ਕੱਲ ਨੂੰ 29 ਤਰੀਕ ਨੂੰ ਕੱਲ 29 ਤਰੀਕ ਨੂੰ ਆਪਣਾ ਵੱਡਾ ਰੋਡ ਮਾਰਚ ਜਿਹੜਾ ਕੱਢਣ ਜਾ ਰਹੇ ਹਾਂ ਪੁੱਚੋ ਮੰਡੀ ਤੋਂ ਸ਼ੁਰੂ ਹੋ ਕੇ ਸਵੇਰੇ ਆਪਾਂ ਦਾਣਾ ਮੰਡੀ ਪੁੱਚੋ ਇਕੱਠੇ ਹੋਣਾ 8:30 ਦਾ ਵਕਤ ਹੈ ਉੱਥੋਂ ਚੱਲ ਕੇ ਆਪਾਂ ਜਾਣਾ ਪੂਲਾ ਨਥਾਣਾ ਝੰਡਾ ਵਾਲਾ ਹਰਾਏਪੁਰ ਗੋਨੇਆਣਾ ਬਠਿੰਡਾ ਭਿੰਡ ਦਾਬਾ ਦਾ ਆਪਾਂ ਜਾਣਾ ਨਰੂਆਣਾ ਨਰੂਆਣ ਦੇ ਜੈ ਸਿੰਘ ਵਾਲਾ ਆਪਣਾ ਕੁੱਦਾ ਨੰਦਗੜ ਕਾਲਚਰਾਣੀ ਬਾਦਲ ਲੰਬੀ ਇਧਰ ਨੂੰ ਜਾਣਾ ਸਾਰੇ ਵੀਰਾਂ ਨੂੰ ਮੇਰੀ ਬੇਨਤੀ ਆ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਆਪੋ ਆਪਣੇ ਸਾਧਨ ਲੈ ਕੇ ਮੇਰਾ ਵੀਰ ਟਰੈਕਟਰ ਛੱਡੀਆਂ ਮੋਟਰਸਾਈਕਲ ਜਿਹੜੇ ਵੀ ਸਾਧਨਾਂ ਨਾਲ ਤੁਸੀਂ ਆ ਸਕਦੇ ਹੋ ਭਰਾ ਬਣ ਕੇ ਆਓ ਕੱਲ ਨੂੰ ਆਪਣਾ ਖੀਰਲਾ ਹੰਬੜਾ ਮਾਰਨਾ ਆਪਾਂ ਜਬਰਦਸਤ ਤਰੀਕੇ ਨਾਲ ਮਾਰਨਾ ਕੁੱਸੀ ਜਿਹੜਾ ਆਪਣਾ ਮਾਰਚ ਸੀਗਾ ਮਾਨਸਾਲਾ ਉਹ ਬਹੁਤ ਕੰਮਜਾਬ ਕੀਤਾ ਐਨੀ ਲੋ ਵਗਦੀ ਸੀਗੀ ਮੂੰਹ ਫੂਕਤੇ ਲੋ ਨੇ ਅੱਖਾਂ ਫੂਕਦੀਆਂ ਗੱਟੇ ਫੂਕਤੇ ਪਰ ਤੁਸੀਂ ਖੀਰ ਤੱਕ ਝੋਟਿਓ ਉਹ 125 ਕਿਲੋਮੀਟਰ 26 ਕਿਲੋਮੀਟਰ ਆਪਾਂ ਗਏ ਆ ਅਖੀਰ ਤੱਕ ਤੁਸੀਂ ਜਾ ਕੇ ਸਰਦੂਲਗੜ੍ਹ ਦੇ ਵਿੱਚੋਂ ਸਮਾਪਤ ਕੀਤਾ ਕੱਲ ਨੂੰ ਫਿਰ ਮੇਰਾ ਵੀ ਬੇਨਤੀ ਆ ਸਾਰਿਆਂ ਨੂੰ ਕਿ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਅਖੀਰ ਤੱਕ ਆਪਾਂ ਜਾਣਾ ਆਪੋ ਆਪਣੇ ਸਾਧਨ ਲੈ ਕੇ ਕੱਲ ਨੂੰ 8:30 ਵਜੇ ਦਾਣਾ ਮੰਡੀ ਪੁੱਚੋ ਮੰਡੀ ਦੇ ਵਿੱਚ ਪਹੁੰਚ ਜਿਓ ਕੱਲ ਨੂੰ ਬੀਬੀ ਖਾਲੜਾ ਜੀ ਆ ਰਹੇ ਨੇ ਭਾਈ ਅਮਰਪਾਲ ਸਿੰਘ ਦੇ ਭਰਾ ਤੇ ਉਹਨਾਂ ਦੇ ਬਾਪੂ ਜੀ ਵੀ ਆ ਰਹੇ ਨੇ ਤੇ ਭਾਈ ਸਰਬਜੀਤ ਸਿੰਘ ਜਿਹੜੇ ਆਪਣੇ ਫਰੀਦਕੋਟ ਤੋਂ ਚੌਂ ਲੜ ਰਹੇ ਨੇ ਉਹ ਵੀ ਆ ਰਹੇ ਨੇ ਸੋ ਹੋਰ ਵੀ ਕਈ ਜਿਹੜੇ ਸਿੰਘ ਆ ਰਹੇ ਨੇ ਸੋ ਤੁਹਾਨੂੰ ਬੇਨਤੀ ਆ ਕਿ ਭਾਈ ਸਾਰਿਆਂ ਨੇ ਵੱਧ ਤੋਂ ਵੱਧ ਵੱਡੀ ਗਿਣਤੀ ਵਿੱਚ ਕੱਲ ਨੂੰ ਆਉਣਾ ਦੂਜੀ ਬੇਨਤੀ ਵਰੀ ਹੋਰ ਸੁਣ ਲਿਓ ਵੈਸੇ ਗੱਡੀਆਂ ਆਪਣੀਆਂ ਪ੍ਰਚਾਰ ਕਰਨਦਾਰ ਪਰਈਆਂ ਨੇ ਆਪਣੇ ਕੋਲ 15-18 ਗੱਡੀਆਂ ਛੱਡੀਆਂ ਹੋਈਆਂ ਨੇ ਬੱਖ-ਬੱਖ ਉਹ ਫਿਰਦੀਆਂ ਨੇ ਇਲਾਕਿਆਂ ਦੇ ਵਿੱਚ ਹਲਕਿਆਂ ਦੇ ਵਿੱਚ ਜਿਹੜੇ ਨਵੇਂ ਆਪਣੇ ਹਲਕੇ ਆ ਹਰ ਹਲਕੇ ਦੇ ਆਪਣੀਆਂ ਦੋ ਤਿੰਨ ਗੱਡੀਆਂ ਫਿਰਦੀਆਂ ਨੇ ਪ੍ਰਚਾਰ ਕਰਦੀਆਂ ਆਪਣੇ ਨਿਸ਼ਾਨ ਦਾ ਵੀ 10ਵੇਂ ਨੰਬਰ ਤੇ ਨਿਸ਼ਾਨ ਆ ਚੋਣ ਸ਼ਣ ਬਾਲਤੀ ਉਹ ਦੱਸਦੇ ਕਰਦੇ ਪਰ ਫੇਰ ਵੀ ਮੈਂ ਬੇਨਤੀ ਕਰਦਾ ਤੁਹਾਨੂੰ ਕਿ ਤੁਸੀਂ ਤੁਹਾਡੇ ਕੋਲ ਟਰੈਕਟਰ ਹੈਗੇ ਆ ਉਹ ਜਿਹੜੀ ਉਹ ਆਪਣਾ ਗੀਤ ਜਾਂ ਚੱਲਦਾ ਗੀਤ ਚੱਲਦਾ ਤੇ ਨਾਲ ਮਗਰ ਆਪਣਾ ਪ੍ਰਚਾਰ ਕਰਦਾ ਬੋਲਦਾ ਨਿਸ਼ਾਨ ਦੱਸਦਾ ਉਹ ਚਿੱਪ ਜੀ ਉਹ ਮੋਬਾਈਲ 'ਚ ਪਾ ਲਿਆ ਕਰੋ ਉਹਦੇ ਦਲਾਲਾ ਕੋਲ ਬਲੂਟੁੱਥ ਨਾਲ ਜੁੜ ਜਾਂਦਾ ਉਹ ਉਹ ਤੁਸੀਂ ਜੋੜ ਕੇ ਉਹ ਤੁਸੀਂ ਆਪਣਾ ਜੋੜ ਕੇ ਤੁਸੀਂ ਉਹਦੇ ਨਾਲ ਤੇ ਪ੍ਰਚਾਰ ਪਿੰਡਾਂ ਦੇ ਵਿੱਚ ਟਰੈਕਟਰ ਇੱਕ ਵਾਰੀ ਸਵੇਰੇ ਤੜਕੇ ਦੇ ਇੱਕ ਵਾਰੀ ਹੱਥ ਨੇ ਆਪੀ ਕਮਾਦਿਆ ਕਰੋ ਬਈ ਆਪਣੇ ਕੋਲ ਕੱਲ ਦਾ ਦਿਨ 30 ਨਾ 29 ਤੇ 30 ਦੋ ਦਿਨ ਆਪਣੇ ਕੋਲ ਪ੍ਰਚਾਰ ਦੇ ਬਚੇ ਆ ਇੱਕ ਤਾਂ ਇਹ ਬੇਨਤੀ ਵੀ ਟਰੈਕਟਰ ਦੇ ਉੱਤੇ ਚਿਪ ਲਾ ਕੇ ਆਪੋ ਆਪਣੇ ਪਿੰਡਾਂ ਦੇ ਵਿੱਚ ਸਾਰੀ ਗਲੀ ਗਲੀ ਕੱਢ ਦਿਆ ਕਰੋ ਨਿਸ਼ਾਨ ਦਾ ਪਤਾ ਲੱਗ ਜਾਵੇ ਤੀਜੀ ਬੇਨਤੀ ਤੀਜੀ ਬੇਨਤੀ ਇਹ ਆ ਕਿ ਆਪਣੇ ਕੋਲੇ ਜਿਹੜਾ ਗੋਟਾਂ ਵਾਲੇ ਤਨ ਤੁਸੀਂ ਬੂਥ ਲਾਉਣੇ ਆ ਉਹਨਾਂ ਬੂਥਾਂ ਦੇ ਉੱਤੇ ਇੱਕ ਫਲੈਕਸ ਕਢਾ ਕੇ ਆਪਣੇ ਪਿੰਡ ਦੇ ਵਿੱਚ ਉਹ ਫਲੈਕਸ ਦੇ ਉੱਤੇ ਛੋਟੀ ਫਲੈਕਸ ਕਢਾ ਲਓ ਉਹਦੇ ਉੱਤੇ ਆਪਣਾ ਚੋਣ ਨਿਸ਼ਾਨ ਬਾਲਟੀ ਸਰਦਾਰ ਮਾਨ ਸਾਹਿਬ ਦੀ ਫੋਟੋ ਉੱਤੇ ਮੇਰੀ ਫੋਟੋ ਲਾ ਕੇ ਉਹ ਆਪਣਾ ਉੱਥੇ ਲਾ ਸਕਦੇ ਹੋ ਜਾਂ ਆਪਣਾ ਦਫ਼ਤਰ ਆ ਬਹੰਡੇ ਬੀਬੀ ਵਾਲਾ ਚੌਂਕ ਦੇ ਉੱਤੇ ਉੱਥੇ ਤੁਸੀਂ ਆ ਕੇ ਉਹ ਜਿਹੜੀ ਕੋਈ ਸਮੱਗਰੀ ਆ ਕੋਈ ਪੋਸਟਰ ਆ ਕੋਈ ਝੰਡੇ ਆ ਸਟicker ਆ ਉੱਥੋਂ ਤੁਸੀਂ ਲੈ ਵੀ ਸਕਦੇ ਹੋ ਜੀ ਜੀ ਬੇਨਤੀ ਆ ਸਵੀਲ ਠੰਡੇ ਪਾਣੀ ਦੀ ਜਰੂਰ ਲਾਓ ਜਿੱਥੇ ਬੋਟਾਂ ਪਈਆਂ ਉਹਦੇ ਵਿਚਾਰੇ ਕੋਈ ਬਜ਼ੁਰਗ ਕੋਈ ਮਾਂ ਕੋਈ ਕੋਈ ਬਜ਼ੁਰਗ ਬੰਦੇ ਆਉਂਦੇ ਨੇ ਉੱਤੇ ਪਾਣੀ ਦੀ ਲੋੜ ਹੋਣੀ ਆ ਕਿਉਂ ਗਰਮੀ ਬਹੁਤ ਜ਼ਿਆਦਾ ਸਾਂਝੂ ਵੀ ਸਵੀਲ ਲਾ ਦਿਓ ਕੋਈ ਗੱਲ ਨਹੀਂ ਆਪਾਂ ਇਹ ਸੋਚਣਾ ਵੀ ਇਹ ਫਲਾਨੀ ਪਾਰਟੀ ਵਾਲੇ ਤੇ ਫਲਾਨੀ ਪਾਰਟੀ ਵਾਲੇ ਸਾਰਿਆਂ ਲਈ ਮੈਂ ਆਪਣੀਆਂ ਆਪਣੀ ਪਾਰਟੀ ਵਾਲਿਆਂ ਨੂੰ ਬੇਨਤੀ ਆਪਣੀ ਜਿੰਨੇ ਭਰਾ ਜੁੜੇ ਨੇ ਆਪਣੇ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪ ਦੇ ਤੌਰ ਦੇ ਉੱਤੇ ਉਹ ਰਿਸਵੀ ਲਾ ਕੇ ਸਾਰਿਆਂ ਨੂੰ ਠੰਡੇ ਮਿੱਠੇ ਪਾਣੀ ਦੀ ਉਹਦੇ ਸੇਵਾ ਕਰ ਗਏ ਅਗਲੀ ਬੇਨਤੀ ਸੁਣ ਲਓ ਜਿਹੜੀ ਬੜੀ ਅਹਿਮ ਤੇ ਜਿਹੜੀ ਬੜੀ ਅਹਿਮ ਤੇ ਜ਼ਰੂਰੀ ਬੇਨਤੀ ਆ ਉਹ ਸੁਣ ਲਿਓ ਉਹ ਬੇਨਤੀ ਇਹ ਆ ਵੀ ਜਦੋਂ ਤੁਸੀਂ ਵੋਟ ਪਾਉਣ ਜਾਣਾ ਜਿੱਥੇ ਦਸਖਤ ਕਰਾਉਂਦੇ ਨੇ ਵੀ ਹਾਂ ਇਹਨੇ ਵੋਟ ਪਾਤੀ ਉਹ ਦਸਖਤ ਸਾਰਿਆਂ ਬੰਦੇ ਨੇ ਪੰਜਾਬੀ 'ਚ ਕਰਨੀ ਉਹ ਦਸਖਤ ਸਾਰੇ ਬੰਦਿਆਂ ਨੇ ਪੰਜਾਬੀ 'ਚ ਕਰਨੀ ਇਹ ਚਾਰ ਪੰਜ ਮੇਰੀਆਂ ਬੇਨਤੀਆਂ ਨੇ ਬਾਕੀ ਉਹ ਦਬਣ ਦੀ ਲੋੜ ਦੀ ਛਪਣ ਦੀ ਲੋੜ ਦੀ ਬਥੇਰੇ ਇਹ ਡرائی ਵੀ ਜਾਂਦੇ ਆ ਆਪਣੇ ਬੰਦਿਆਂ ਨੂੰ ਆਪਣੇ ਪੋਟਰਾਂ ਦੇ ਪੋਟਰ ਵੀ ਲਾਈ ਜਾਂਦੇ ਆ ਘਰੇ ਆ ਕੇ ਰਿਸ਼ਤੇਦਾਰ ਪਿਠਾ ਦਿੰਦੇ ਨੇ ਜਾਂ ਹੂੰ ਦਬਕਾਉਂਦੇ ਨੇ ਵੀ ਥੋੜਾ ਨੁਕਸਾਨ ਹੋ ਜਾਊਗਾ ਤੁਸੀਂ ਰੱਖੇ ਤੋਂ ਕੀ ਲੈਣਾ ਸੋ ਛੁੱਟੋ ਜੇ ਓਖੜੀ ਸਿਰ ਫਿਰ ਮੋਹਾਂ ਦਾ ਕੀ ਡਰ ਕੋਈ ਗੱਲ ਨਹੀਂ ਐ ਨੰਗੇ ਧੜ ਹੋ ਕੇ ਲੜਾਈ ਲੜਨੀ ਪੈਣੀ ਆ ਖੜੇ ਆ ਤਾਂ ਖੜੇ ਆ ਤੁਸੀਂ ਖੜੇ ਹੋ ਤਾਂ ਮੈਂ ਵੀ ਖੜਾ ਹਾਂ ਹਰ ਹਾਲ ਆਪਾਂ ਤੁਹਾਡੇ ਨਾਲ ਖੜੇ ਆਂ ਪੰਜਾਬ ਨਾਲ ਆਪਾਂ ਨੂੰ ਐਂ ਡਟ ਕੇ ਖੜਨ ਦੀ ਲੋੜ ਆ ਬਾਈ ਸੋ ਸਾਰਿਆਂ ਮੇਰੇ ਵੀਰਾਂ ਨੂੰ ਬੇਨਤੀ ਆ ਭਰਾਵਾਂ ਨੂੰ ਵੀ ਆ ਮੇਰੀਆਂ 4-5 ਗੱਲਾਂ ਦੇ ਉੱਤੇ ਧਿਆਨ ਨਾਲ ਗੌਰ ਕਰਨਾ ਤੇ ਇਹ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਸਾਂਝੀ ਕਰ ਦਿਓ ਤਾਂ ਕਿ ਹਰ ਇੱਕ ਤੱਕ ਇਹ ਪਹੁੰਚ ਸਕੇ ਆਪਣਾ ਸਨੇਹਾ ਹਰ ਇੱਕ ਤੱਕ ਪਹੁੰਚ ਸਕੇ ਬਾਕੀ ਆਪਾਂ ਜਿਹੜੀ ਵੀ ਕੋਈ ਜਾਣਕਾਰੀ ਆ ਉਹ ਤੁਹਾਨੂੰ ਸਮੇਂ-ਸਮੇਂ ਤੇ ਦਿੰਦੇ ਰਹਾਂਗੇ ਕੱਲ ਨੂੰ 8:30 ਵਜੇ ਦਾਣਾ ਮੰਡੀ ਪੁੱਜੋ ਆਪਣਾ ਰੋਡ ਮਾਰਚਾ ਵੱਡਾ ਉੱਥੋਂ ਆਪਾਂ ਸ਼ੁਰੂ ਹੋ ਗਏ ਤੇ ਬੱਖ-ਬੱਖ ਆਪਾਂ ਥਾਵਾਂ ਤੋਂ ਨਹੀਂ ਜਾ ਕੇ ਉੱਥੇ ਆਪਾਂ ਅਖੀਰ ਲੰਬੀ ਤੇ ਜਾ ਕੇ ਪਹੁੰਚਣਾ ਬਾਦਲ ਲੰਬੀ ਉਹ ਦੇਖਾਂਗੇ ਆਪਾਂ ਉਦੋਂ ਗਾਹ ਕਿੰਦਰ ਨੂੰ ਤੁਰਨਾ ਸੋ ਇਹ ਸਾਰਿਆ ਮੇਰਾ ਸਾਰੀਆਂ ਗੱਲਾਂ ਬਾਤਾਂ ਨੂੰ ਤੁਸੀਂ ਹੁਣ ਧਿਆਨ ਦੇ ਨਾਲ ਗੌਰ ਦੇ ਨਾਲ ਸੁਣ ਲੈਣਾ ਇਹਨੂੰ ਬਾਤ ਤੋਂ ਬਾਤ ਸਾਂਝਾ ਕਰਕੇ ਹੱਥ ਸਾਰਾਂ ਤੱਕ ਪਹੁੰਚਾ ਦਿਓ ਮੇਰਾ ਵੀਰ ਤੇ ਅ ਬਾਕੀ ਕੋਈ ਗੱਲ ਬਾਤ ਕੋਈ ਸੁਝਾਅ ਹੋਇਆ ਕਸੂਰ ਕੋ ਨੰਬਰ ਹੈਗਾ ਦੱਸਦਿਆ ਕਰੋ ਆਪਣੇ ਗਰੁੱਪ ਬਣੇ ਹੋਏ ਨੇ WhatsApp ਗਰੁੱਪ ਪਰ ਨੇ ਉਹਨਾਂ ਗਰੁੱਪਾਂ ਦੇ ਵਿੱਚ ਵੀ ਆਪਾਂ ਸਾਰੀ ਜਾਣਕਾਰੀ ਜਿਹੜੀ ਪਾਉਂਦੇ ਰਹਿੰਨੇ ਆ ਸੋ ਸਾਰਿਆਂ ਦਾ ਧੰਨਵਾਦ ਉਹ ਡਟਦੇ ਜੋਦੇ ਹੁਣ 2 ਦਿਨ ਅਗਲੀ ਬੇਨਤੀ ਸੱਚ ਹੋ ਰਹਾ ਜਿਹੜੇ ਆਪ ਨੂੰ 2 ਦਿਨ ਬਚੇ ਐ 10 ਦਿਨ ਬਚੇ ਐ 31 ਦਾ ਦਿਨ ਵੀ ਹੈਗਾ ਆਪਣੇ ਕੋਲ ਘਰੋ ਘਰੀ ਜਾ ਕੇ ਸਾਰੇ ਪਿੰਡਾਂ ਚ ਮੇਰੇ ਵੀਰ ਜਿੰਨੀਆਂ ਆਪਣੀਆਂ ਕਮੇਟੀਆਂ ਬਣੀਆਂ ਨੇ ਆ ਦੇ ਤੌਰ ਤੇ ਘਰੋ ਘਰੀ ਜਾ ਕੇ ਸਾਰਿਆਂ ਤੇ ਆ ਤੁਸੀਂ ਨਿਸ਼ਾਨ ਦਿਖਾ ਦੇਣਾ ਆਪਣਾ ਤੇ ਇਹ ਸੋਡੀ ਜ਼ਿੰਮੇਵਾਰੀ ਹੈ ਜੀ ਹੁਣ ਆ ਦੇ ਤੌਰ ਤੇ ਜ਼ਿੰਮੇਵਾਰੀ ਸੰਭਾਲੋ ਯਾਰ ਆਪਣੇ ਕੋਲੇ ਆਪਣੇ ਕੋਲੇ ਸਮਾਂ ਬੜਾ ਘਟਾ ਸੋ ਹੁਣ ਬਾਲੇ ਪਿੰਡਾਂ ਚ ਬਾਈ ਕਹਿੰਦਾ ਬਾਈ ਸਾਡੇ ਆ ਜਾ ਸਾਡੇ ਆ ਜਾ ਆਇਆ ਨਹੀਂ ਜਾਣਾ ਬਾਈ ਬੇਨਤੀ ਹੈ ਕੱਲ ਨੂੰ ਆਪਣਾ ਰੋਡ ਮਾਰਚ ਆ ਪਰ ਸੋ ਫਿਰ ਆਪਣਾ ਕਰੋਡ ਮਾਰਚ ਆ ਆਪਾਂ ਤੋਂ ਪਹੁੰਚਿਆ ਨਹੀਂ ਜਾਣਾ ਕੋਈ ਗੱਲ ਨਹੀਂ ਯਾਰ ਮੈਨੂੰ ਫਿਰ ਵੀ ਬੁਲਾ ਲਓਗੇ ਮੈਂ ਆ ਜੂਗਾ ਪਰ ਹੁਣ ਨਾ ਮੇਰਾ ਵੀ ਖਿੱਚ ਕੇ ਰੋ ਵੀ ਬਾਈ ਉੱਥੇ ਨਹੀਂ ਆਇਆ ਗਿਆ ਇੱਥੇ ਨੇ ਬਾਕੀ ਆਪਾਂ ਸਾਰੇ ਪਿੰਡਾਂ ਚ ਇੱਕ ਵਾਰੀ 650 ਦੇ 600 ਪਿੰਡ ਚ ਆ ਚੁੱਕੇ ਆ ਪਹੁੰਚ ਚੁੱਕੇ ਆ ਸੋ ਲਹਿਰ ਬਹੁਤ ਵਧੀਆ ਬਣੀ ਵੀ ਆ ਬਾਈ ਚੜ੍ਹਦੀ ਕਲਾ ਜਮਾ ਉਹ ਖਰੂਰ ਸਾਹਿਬ ਤੋਂ ਲੈ ਕੇ ਫਰੀਦਕੋਟ ਸੰਗਰੂਰ ਬਟਿੰਡਾ ਪੂਰੀ ਚੜ੍ਹਦੀ ਕਲਾ ਸੋ ਲਾ ਦਿਓ ਜੋਰ ਹੁ ਹੁਣ ਆਹੀ ਜੋਰ ਨੇ ਤੁਹਾਡੇ ਨੇ ਇਹ ਆਵਾਜ਼ ਨੂੰ ਇਹ ਆਵਾਜ਼ ਨੂੰ ਪੰਜਾਬ ਦੀ ਪਾਰਲੀਮੈਂਟ ਪਹੁੰਚਾਉਣਾ ਖਿੱਚ ਕੇ ਜੋਰ ਲਾ ਦਿਓ ਮਗਰੋਂ ਆਪਾਂ ਥੋੜੇ ਮੋٹے ਪਿੱਛੇ ਪਸਤਾਉਣੇ ਹੁੰਦੇ ਵੀਰ ਉਦੋਂ ਮੜਾ ਜੋਰ ਲਾਇਆ ਹੁੰਦਾ ਐ ਹੋ ਜਾਂਦਾ ਐ ਹੁੰਦਾ ਹੁਣ ਪੱਬਾਂ ਤੇ ਐ ਹੋ ਜੋ ਤੇ ਘਰ-ਘਰ ਆਪਣਾ ਨਿਸ਼ਾਨ ਪਹਚਾਰੋ ਸਾਰੇ ਪਿੰਡਾਂ 'ਚ ਮੇਰਾ ਵੀਰ ਤੁਰੇ ਫਿਰੋ ਵੀ ਭਾਈ ਸਾਡਾ ਨਿਸ਼ਾਨਾ 10ਵੇਂ ਨੰਬਰ ਤੇ ਚੋਣ ਨਿਸ਼ਾਨਾ ਬਾਲਟੀ ਦੱਸ ਦਿਓ ਉਹਨਾਂ ਨੂੰ ਤੇ ਆ ਕੱਲ ਨੂੰ ਆਪਾਂ ਇਕੱਠੇ ਹੋਗੇ